ਲੈ ਜਈਹੈ ਰੇ। ਬਾਰੇ ਬੂਠੇ ਤਰੁਣੇ ਭਈਆ, ਸਭ ਹੂੰ ਜਮ ਲੈ ਜਈਹੈ ਰੇ। ਮਾਨਸ
ਸਾਵਣੀ ਤੇ ਕੁਛ ਨਹੀਂ। ਸਾਵਣੀ ਤੇ ਢਾਡੀ ਕਿਸ ਤਰ੍ਹਾਂ ਗੁਰਸਿੱਖ ਦਾ ਕਹਿੰਦੇ ਨੇ ਨੌ।
ਮਾਨਸ ਬਪੁਰਾ ਮੂਸਾ ਕੀਨੋ, ਨੀਚ ਬਿਲਈਆ ਖਈਹੈ ਰੇ। ਬਾਰੇ ਬੂਠੇ ਤਰੁਣੇ ਭਈਆ, ਸਭ ਹੂੰ ਜਮ ਲੈ ਜਈਹੈ ਰੇ। ਮਾਨਸ ਬਪੁਰਾ ਮੂਸਾ ਕੀਨੋ, ਨੀਚ ਬਿਲਈਆ ਖਈਹੈ ਰੇ। ਮਾਨਸ ਬਪੁਰਾ ਮੂਸਾ ਕੀਨੋ, ਨੀਚ ਬਿਲਈਆ ਖਈਹੈ ਰੇ। ਐਸੋ ਇਹ ਸੰਸਾਰ ਪੇਖਣਾ, ਰਹਿਣ ਨ ਕੋ ਪਈਹੈ ਰੇ।
ਰਹਿਣ ਨ ਕੋ ਪਈਹੈ ਰੇ।
ਸੂਧੇ ਸੂਧੇ ਰੇਗ ਚਲਵ ਕੋ, ਸੂਧੇ ਸੂਧੇ ਰੇਗ ਚਲਵ ਕੋ, ਨਦਰ ਕੋ ਧੱਕਾ ਦੇਵਈਹੈ ਰੇ। ਮਾਨਸ ਬਪੁਰਾ ਯਾ ਖਈਹੈ ਰੇ। ਮਾਸ ਬਪੁਰਾ ਮੂਸਾ ਕੀਨੋ, ਨੀਚ ਬਿਲਈਆ ਖਈਹੈ ਰੇ। ਧਨਵੰਤਾ ਅਰ ਨਿਰਧਨ ਮਰਈ, ਤਾ ਕੀ ਕਛੂ ਨ ਕਾਨੀ ਰੇ।
ਤਾ ਕੀ ਕਛੂ ਨ
ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ।
ਮਾਸ ਕੁਕੁਰਾ ਮੂਸ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਲੀ।
ਧਰੂ ਹੱਸਦਾ ਘਰ ਆਇਆ, ਕਰ ਪਿਆਰ ਕੋਲ ਕੁਛੜ ਲੀਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ।
ਜੀ, ਸਰਦਾਰਨੀ ਰਜਿੰਦਰ ਕੌਰ, ਕਾਕਾ ਜੀਵਨ ਸਿੰਘ, ਰਾਜਵੀਰ ਸਿੰਘ, ਬੇਟੀਆਂ ਅਪਨਜੀਤ ਕੌਰ, ਵਰਿੰਦਰਜੀਤ ਸਿੰਘ ਤੇ ਲਵਪ੍ਰੀਤ ਕੌਰ, ਸਤਨਾਮ ਸਿੰਘ, ਸਾਰਾ ਪਰਿਵਾਰ, ਸਹੁਰੇ ਪਰਿਵਾਰ ਚੋਂ ਪੁਸ਼ਪਿੰਦਰ ਸਿੰਘ, ਕਰਨਜੀਤ ਸਿੰਘ, ਜਸਵੀਰ ਸਿੰਘ, ਪਰਮਜੀਤ ਸਿੰਘ, ਕੁਲਜੀਤ ਸਿੰਘ।
ਇਹੋ ਜਿਹੇ ਸੱਜਣਾਂ ਦੇ ਜਾਣ ਦਾ ਦੁੱਖ ਤਾਂ ਹੈ, ਪਰ ਮੈਂ ਸਮਝਦਾ ਉਸ ਦੀ ਵੀ ਮਹਾਰਾਜ ਦੇ ਚਰਨਾਂ 'ਚ ਉਹਨੂੰ ਨਿਵਾਸ ਮਿਲੇ।
ਸੰਗਤਾਂ, ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ।
ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸਾਡੇ ਸਾਰਿਆਂ ਦੇ ਹੀ ਬਹੁਤ ਹੀ ਹਰ ਦਿਲ ਅਜ਼ੀਜ਼, ਅਤੀ ਸਤਿਕਾਰਯੋਗ ਸਰਦਾਰ ਸਰਬਜੀਤ ਸਿੰਘ ਬੱਲ, ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਸਦਾ ਲਈ ਇੱਥੋਂ ਅਲੋਪ ਹੋ ਗਏ ਨੇ, ਉਹਨਾਂ ਦੇ ਜਾਣ ਦਾ ਜਿੱਥੇ ਪਰਿਵਾਰ ਨੂੰ ਤਾਂ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ, ਉੱਥੇ ਆਪਾਂ ਸਾਰੇ ਵੀ ਮਹਿਸੂਸ ਕਰਦੇ ਹਾਂ ਕਿ ਬੱਲ ਸਾਹਿਬ ਬਹੁਤ ਜਲਦੀ ਚਲੇ ਗਏ। ਉਹਨਾਂ ਦੇ ਜਾਣ ਦਾ ਸਾਰਿਆਂ ਨੂੰ ਬੇਹੱਦ ਅਫਸੋਸ ਹੈ। ਕਦੇ ਸੋਚਿਆ ਹੀ ਨਹੀਂ ਕਿ ਉਹਨਾਂ ਦੇ ਵੀ ਇਸ ਅੰਤਮ ਅਰਦਾਸ ਦੇ ਵਿੱਚ ਇਸ ਤਰ੍ਹਾਂ ਬੋਲਣਾ ਪਏਗਾ ਜਾਂ ਉਹ ਇੰਨੀ ਜਲਦੀ। ਕਿਰਪਾ ਕਰਕੇ ਦੇਸੀ ਦਵਾਈਆਂ ਨਾ ਕਿਤੇ ਜਾਣ। ਆਪਾਂ ਕਈ ਵਾਰ ਦੇਸੀ ਦਵਾਈਆਂ ਦੇ ਚੱਕਰ 'ਚ ਪੈ ਜਾਂਦੇ ਹਾਂ, ਅਖੀਰ ਨੂੰ ਫਿਰ ਨੁਕਸਾਨ ਉਠਾਉਣਾ ਪੈਂਦਾ। ਸੋ ਇਸ ਕਰਕੇ ਮੇਰਾ ਆਪਦਾ ਨਿੱਜੀ ਤਜਰਬਾ, ਮੇਰੇ ਵੀ ਮਦਰ ਨੂੰ ਲਿਵਰ ਦਾ ਕੈਂਸਰ ਹੋ ਗਿਆ ਸੀਗਾ।
ਤਾਂ ਸਾਨੂੰ ਵੀ ਬਹੁਤ ਸਾਰੇ ਲੋਕ ਕਹਿੰਦੇ ਸੀ ਵੀ ਫਲਾਣੇ ਥਾਂ ਤੇ ਜੀ ਕੋਈ ਬਹੁਤ ਦੇਸੀ ਦਵਾਈ ਜਿਹੜੀ ਵਧੀਆ ਮਿਲਦੀ ਆ, ਫਲਾਣੇ ਥਾਂ ਪਤਾ ਕਰ ਲਓ। ਪਰ ਅਸੀਂ ਤਾਂ ਡਾਕਟਰੀ ਇਲਾਜ ਨੂੰ ਹੀ ਤਰਜੀਹ ਦਿੱਤੀ ਤੇ ਉਹ 15 ਸਾਲ ਆਪਣੀ ਜ਼ਿੰਦਗੀ ਵਧੀਆ ਉਹ ਬਤੀਤ ਕਰਕੇ ਗਏ। ਸੋ ਇਸ ਕਰਕੇ ਇਹ ਆਪਾਂ ਐਵੇਂ ਇਹ ਚੱਕਰਾਂ 'ਚ ਪੈ ਜਾਂਦੇ ਹਾਂ ਤੇ ਉਹ ਤੋਂ ਬਾਅਦ ਨੁਕਸਾਨ ਉਠਾਉਣਾ ਪੈਂਦਾ। ਇਹ ਅੱਜ ਸਾਰੇ ਮਹਿਸੂਸ ਕਰਦੇ ਆ ਕਿ ਬੱਲ ਸਾਹਿਬ ਚਲੇ ਗਏ, ਪਰਿਵਾਰ ਲਈ ਕਦੇ ਵੀ ਇਹ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਪੂਰਾ ਨਹੀਂ ਹੋ ਸਕਦਾ। ਸੋ ਇਹੋ ਜਿਹਾ ਇਨਸਾਨ ਅਸੀਂ ਜਿਹੜਾ ਗਵਾ ਲਿਆ, ਇਹਦੀ ਕੋਈ ਭਰਪਾਈ ਨਹੀਂ ਹੈ।
ਦੁੱਖ ਦੀ ਘੜੀ ਆ। ਮੈਂ ਬਹੁਤ ਸਟੇਜਾਂ ਤੇ ਬੋਲਦਾ, ਮੈਨੂੰ 25 ਵਰ੍ਹੇ ਹੋ ਗਏ ਸਟੇਜਾਂ ਤੇ ਬੋਲਦਿਆਂ, ਪਰ ਅੱਜ ਜਿੰਨਾ ਔਖਾ ਬੋਲਣਾ ਤੇ ਅੱਜ ਜਿੰਨਾ ਸ਼ਬਦਾਂ ਨੇ ਸਾਥ ਨਾ ਦੇਣਾ ਜ਼ਿੰਦਗੀ 'ਚ ਕਦੇ ਨਹੀਂ ਹੋਇਆ। ਕਾਰਨ ਇਹ ਆ ਕਿ ਜਿਸ ਬੰਦੇ ਨੇ ਤੁਹਾਨੂੰ ਹਜ਼ਾਰਾਂ ਸਟੇਜਾਂ ਤੇ ਪੇਸ਼ ਕਰਿਆ ਹੋਵੇ, ਜਿਹੜਾ ਬੰਦਾ ਤੁਹਾਨੂੰ ਹਜ਼ਾਰਾਂ ਸਟੇਜਾਂ ਤੇ ਸਤਿਕਾਰ ਦਿੰਦਾ ਹੋਵੇ, ਉਸ ਬੰਦੇ ਦੀ ਅੰਤਮ ਅਰਦਾਸ ਤੁਹਾਨੂੰ ਬੋਲਣਾ ਪਵੇ, ਇਹ ਤੋਂ ਵੱਡੀ ਦੁੱਖ ਦੀ ਘੜੀ ਕੋਈ ਹੋਰ ਨਹੀਂ ਹੋ ਸਕਦੀ। ਸਰਬਜੀਤ ਸਿੰਘ ਬੱਲ, ਉਹਦੇ ਵਿੱਚ ਗੁਣ ਬਹੁਤ ਸਨ। ਉਹ ਬੋਲਣ ਲੱਗਿਆ ਬੰਦੇ ਦਾ ਮਿੱਟੀਓਂ ਸੋਨੇ ਵਰਗਾ ਮੁੱਲ ਪਾ ਦਿੰਦਾ ਸੀ। ਉਹ 'ਚ ਇੰਨਾ ਮੁੱਲ ਸੀ, ਇੰਨਾ ਕਸ਼ਿਸ਼ ਸੀ ਉਹਦੇ ਸ਼ਬਦਾਂ ਦੇ ਵਿੱਚ ਕਿ ਉਹ ਆਪਣੀ ਇੱਜ਼ਤ ਤੇ ਆਪਣੀ ਆਓ ਭਗਤ ਦੇ ਨਾਲ ਬੰਦੇ ਨੂੰ ਆਪਣਾ ਬਣਾ ਲੈਂਦਾ ਸੀ। ਮੇਰਾ ਸਰਬਜੀਤ ਸਿੰਘ ਬੱਲ ਨਾਲ 25 ਵਰ੍ਹਿਆਂ ਦਾ ਰਿਸ਼ਤਾ, ਉਹਦੀ ਕਲਮ ਨੇ ਪਤਾ ਨਹੀਂ ਕਿੰਨੇ ਕੁ ਰਾਗੀਆਂ, ਢਾਡੀਆਂ, ਸੰਤਾਂ, ਮਹਾਂਪੁਰਸ਼ਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਾਇਆ।
ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਰਬੱਤ ਸਾਧ ਸੰਗਤ ਜੀਓ, ਕਰੋ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਗੁਰਮਤਿ ਦੇ ਵਿਧੀ ਵਿਧਾਨ ਅਨੁਸਾਰ ਸਰਦਾਰ ਸਰਬਜੀਤ ਸਿੰਘ ਜੀ ਬੱਲ ਸਾਹਿਬ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ।
ਸਰਦਾਰ ਸਰਬਜੀਤ ਸਿੰਘ ਜੀ ਲੰਬੜਦਾਰ ਸਾਹਿਬ ਜੀ ਦੀ ਬਾਂਹ ਸਤਿਗੁਰੂ ਜੀ ਨੂੰ ਫੜਾਉਣ ਲਈ ਆਏ। ਆਓ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰੀਏ, ਆਪਣਾ ਆਪਣਾ ਸੀਸ ਸਤਿਗੁਰ ਦੇ ਅੱਗੇ।